ਲੋਕੀ ਕਹਿੰਦੇ ਪੈਸਾ ਰੱਖੋ, ਮਾੜੇ ਸਮੇਂ 'ਚ ਕੰਮ ਆਊਗਾ।
ਲੋਕੀ ਕਹਿੰਦੇ ਪੈਸਾ ਰੱਖੋ, ਮਾੜੇ ਸਮੇਂ 'ਚ ਕੰਮ ਆਊਗਾ।
ਅਸੀਂ ਕਹਿੰਦੇ ਆ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਰੱਖੋ, ਮਾੜਾ ਸਮਾਂ ਹੀ ਨਹੀਂ ਆਏਗਾ। ਜਿਨ੍ਹਾਂ ਦੇ ਘਰ ਸ਼ਹੀਦ ਬਾਬਾ ਦੀਪ ਸਿੰਘ ਜੀ ਆਪ ਕਰਦੇ ਹੋਣ,
ਜਿਨ੍ਹਾਂ ਦੇ ਘਰ ਸ਼ਹੀਦ ਬਾਬਾ ਦੀਪ ਸਿੰਘ ਜੀ ਆਪ ਕਰਦੇ ਹੋਣ,
ਉਹਨਾਂ ਦੇ ਕੰਮ ਕਦੇ ਵੀ ਅੜ ਨਹੀਂ ਸਕਦੇ।
ਕਿਉਂ ਰੋਂਦੇ ਹੋ ਜਦੋਂ ਕੁਝ ਨਹੀਂ ਮਿਲਦਾ?
ਜੋ ਲਿਖਿਆ ਉਹ ਹੋ ਕੇ ਹੀ ਰਹੇਗਾ।
ਇੱਕ ਰਸਤਾ ਬੰਦ ਹੋਣ ਤੋਂ ਪਹਿਲਾਂ ਰੱਬ ਸੌ ਰਸਤੇ ਖੋਲਦਾ।
ਜਿਵੇਂ ਗਰਮੀ ਦੇ ਮੌਸਮ 'ਚ ਪੱਤੇ ਸੁੱਕਣ ਤੋਂ ਬਾਅਦ ਪੰਛੀ ਆਪਣਾ ਆਲਣਾ ਨਹੀਂ ਛੱਡਦੇ,
ਕਿਉਂਕਿ ਉਹ ਜਾਣਦੇ ਨੇ ਫਿਰ ਤੋਂ ਮੀਂਹ ਆਏਗਾ, ਦਰਖਤਾਂ ਦੇ ਨਵੇਂ ਪੱਤੇ ਆਉਣਗੇ।
ਜੋ ਹੋਇਆ ਉਸ ਨੂੰ ਭੁੱਲ ਕੇ ਨਵੀਂ ਸ਼ੁਰੂਆਤ ਕਰੋ।
ਯਾਦ ਰੱਖੋ, ਜਿਸ ਦਾ ਕੋਈ ਨਹੀਂ ਹੁੰਦਾ, ਉਸ
ਉਹਦਾ ਰੱਬ ਹੁੰਦਾ। ਬਾਬਾ ਦੀਪ ਸਿੰਘ ਜੀ ਦਾ ਨਾਮ ਲੈਣ ਨਾਲ ਹਰ ਡਰ ਖਤਮ ਹੋ ਜਾਂਦਾ ਜੀ। ਦਿਲ ਨੂੰ ਇਹ ਜਿਹੜੀਆਂ ਫਿਕਰਾਂ ਰੋਜ਼ ਸਤਾਉਂਦੀਆਂ ਨੇ ਕਿ ਕੱਲ ਕੀ ਹੋਣਾ ਸਾਡੇ ਨਾਲ, ਇਹ ਸਿਰਫ ਉਦੋਂ ਤੱਕ ਹੀ ਜੇ ਜਦੋਂ ਤੱਕ ਆਪਣਾ ਹੱਥ ਦੁਨੀਆ ਦੇ ਹੱਥ ਵਿੱਚ ਰੱਖਿਆ ਆ। ਜਦੋਂ ਅਸੀਂ ਆਪਣਾ ਹੱਥ ਬਾਬਾ ਜੀ ਦੇ ਹੱਥ ਤੇ ਰੱਖ ਦਿੱਤਾ, ਫਿਰ ਸਾਡੀਆਂ ਸਾਰੀਆਂ ਫਿਕਰਾਂ ਖਤਮ ਹੋ ਜਾਣੀਆਂ ਜੀ, ਕਿਉਂਕਿ ਜਿਹਦੇ ਤੇ ਬਾਬਾ ਜੀ ਕਿਰਪਾ ਕਰ ਦੇਣ, ਉਹਦੇ ਰਸਤੇ ਫਿਰ ਕਿਸਨੇ ਬੰਦ ਕਰਨੇ ਜੀ ਇੱਥੇ? ਜਦੋਂ ਬਾਬਾ ਜੀ ਨਾਲ ਯਾਰੀ ਲੱਗ ਹੀ ਗਈ, ਫਿਰ ਫਿਕਰਾਂ ਛੱਡ ਦੋ। ਬਾਕੀ ਯਾਰੀਆਂ ਦੇ ਵਿੱਚ ਜ਼ਰੂਰ ਧੋਖੇ ਮਿਲ ਸਕਦੇ ਜੇ, ਪਰ ਇੱਥੋਂ ਕਦੀ ਵੀ ਧੋਖਾ ਨਹੀਂ ਜੇ ਮਿਲਣਾ।
ਜਿਹੜੇ ਸਾਡਾ ਮਾੜਾ ਕਰਨ ਬਾਰੇ ਸੋਚਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ,
ਜਿਹੜਾ ਸਾਡਾ ਮਾੜਾ ਕਰਨ ਦਾ ਸੋਚਦੇ ਆ, ਅਸੀਂ ਉਹਨਾਂ ਨੂੰ ਇੱਕੋ ਗੱਲ ਕਹਿੰਦੇ ਆ, ਜਿਹੜੇ ਮਰਜ਼ੀ ਪੰਡਤ ਦੇ ਪੈਰ ਫੜ ਲਓ, ਸਾਡਾ ਵਾਲ ਵੀ ਵਿੰਗਾ ਨਹੀਂ ਹੋਣਾ, ਕਿਉਂਕਿ ਬਾਂਹ ਸਾਡੀ ਬਾਪੂ ਖੰਡੇ ਵਾਲੇ ਨੇ ਫੜੀ ਹੋਈ ਆ।